ਆ। ਇਹ ਗੱਲ ਸੱਚ ਕਰਕੇ ਜਾਣਿਓ, ਸਿੱਖ ਹਿੰਦੂਆਂ ਦੇ ਵਿੱਚੋਂ ਨਹੀਂ ਨਿਕਲੇ ਜੀ। ਇਹ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਵੀ ਲੋਕ ਬੋਲਦੇ ਨੇ, ਹੋਰ ਵੀ ਬੜਾ ਕੁਝ ਬੋਲਦੇ, ਕਈ ਸਾਡੇ ਵੀ ਕਈ ਹਿੰਦੂਆਂ ਚੋਂ ਨਿਕਲੇ ਨੇ। ਹਿੰਦੂਆਂ ਚੋਂ ਤੇ ਅਸੀਂ ਤਾਂ ਨਿਕਲਦੇ ਜੇ ਹਿੰਦੂ ਹੁੰਦੇ। ਅਸਲ 'ਚ ਜੇ ਆਪਾਂ ਸਿੱਖ ਹਾਂ ਅੱਜ, ਤੇ ਅਸੀਂ ਕਿੱਥੋਂ ਬਣੇ? ਅਸੀਂ ਬਣੇ ਆ ਸ਼ੂਦਰਾਂ ਤੋਂ। ਜਿਹੜਾ ਸ਼ੂਦਰ ਸੀ ਨਾ, ਸ਼ੂਦਰ ਨੂੰ ਗੁਰੂ ਨਾਨਕ ਨੇ ਸਿੱਖੀ ਦੀ ਦਾਤ ਦਿੱਤੀ। ਸ਼ੂਦਰਾਂ ਤੋਂ ਅਸੀਂ ਸਿੱਖ ਬਣੇ ਆ। ਜਿਹੜੇ ਸ਼ੂਦਰ ਸੀਗੇ, ਜਿਨ੍ਹਾਂ ਨੂੰ ਨੀਵੀਂ ਜਾਤੀ ਦਾ ਆਖਿਆ ਜਾਂਦਾ ਸੀ, ਅਸੀਂ ਉਹਨਾਂ ਤੋਂ ਸਿੱਖ ਬਣੇ ਆ। ਤੇ ਗੌਰ ਕਰਿਓ, ਸ਼ੂਦਰ ਨੂੰ ਤੇ ਹਿੰਦੂ ਆਖਦਾ ਹੀ ਨਹੀਂ ਸੀ ਜਿਹੜਾ ਬ੍ਰਾਹਮਣ ਹੁੰਦਾ ਸੀਗਾ, ਕਿਉਂਕਿ ਨਾ ਸ਼ੂਦਰ ਬੰਦੇ ਨੂੰ ਉਹਨਾਂ ਦੇ ਧਾਰਮਿਕ ਗ੍ਰੰਥ ਪੜ੍ਹਨ ਦਾ ਹੱਕ ਸੀਗਾ ਤੇ ਨਾ ਸੁਣਨ ਦਾ ਹੱਕ ਸੀ। ਜੇ ਕੋਈ ਸ਼ੂਦਰ ਬੰਦਾ ਉਹਨਾਂ ਦੇ ਧਾਰਮਿਕ ਗ੍ਰੰਥ ਪੜ੍ਹ ਲੈਂਦਾ ਸੀ ਨਾ, ਉਹਦੀ ਜ਼ੁਬਾਨ ਕੱਟਣ ਦੀ ਹਦਾਇਤ ਸੀਗੀ। ਜੇ ਕਿਸੇ ਨੇ ਆਪਣੀ ਜ਼ੁਬਾਨ ਤੋਂ ਕੋਈ ਗੀਤਾ ਦਾ ਸ਼ਲੋਕ ਪੜ੍ਹ ਦਿੱਤਾ ਜਾਂ ਕੋਈ ਵੀ ਉਹਨਾਂ ਦੀ ਧਾਰਮਿਕ ਗ੍ਰੰਥ ਦੀ ਪੰਕਤੀ ਪੜ੍ਹ ਦਿੱਤੀ, ਉਹਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਸੀ। ਤੇ ਜੇ ਕਿਸੇ ਨੇ ਕੰਨਾਂ ਦੇ ਦੁਆਰਾ ਕੋਈ ਪੰਕਤੀ ਸੁਣ ਲਈ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀ, ਤੇ ਸਿੱਕਾ ਢਾਲ ਕੇ ਉਹਦੇ ਕੰਨ 'ਚ ਪਾ ਦਿੱਤਾ ਜਾਂਦਾ ਸੀ। ਇਹ ਅਸੂਲ ਸੀਗੇ, ਇਹ ਅਸੂਲ ਬਣੇ ਸੀ। ਅੱਜ ਵੀ ਜੇ ਕਿਸੇ ਨੇ ਚੀਜ਼ਾਂ ਵੇਖਣੀਆਂ ਹੋਣ ਨਾ, ਇੱਕ ਮੂਵੀ ਬਣੀ ਸੀ ਪਿੱਛੇ ਜੇ, ਸ਼ੂਦਰਾ ਦਾ ਰਾਈਜ਼ਿੰਗ, ਅੱਜ ਵੀ ਤੁਹਾਨੂੰ YouTube ਤੋਂ ਮਿਲ ਜਾਏਗੀ, ਨਹੀਂ ਤੇ ਮਾਰਕੀਟ ਤੋਂ ਸੀਡੀ ਲੈ ਲਿਓ। ਸ਼ੂਦਰਾ ਦਾ ਰਾਈਜ਼ਿੰਗ ਉਸ ਮੂਵੀ ਦਾ ਨਾਂ ਸੀ। ਉਹ ਚ ਵੇਖਿਓ, ਉਹ ਚ ਸਾਰੀ ਸੱਚਾਈ ਦੱਸੀ ਹੈ। ਅਸਲ ਦੇ ਵਿੱਚ ਜਿਹੜੇ ਸ਼ੂਦਰ ਸੀਗੇ, ਉਹਨਾਂ ਦਾ ਤੇ ਕੋਈ ਧਰਮ ਹੀ ਨਹੀਂ ਸੀਗਾ, ਕੋਈ ਧਰਮ ਨਹੀਂ ਸੀ ਸ਼ੂਦਰ ਦਾ। ਸ਼ੂਦਰ ਨੂੰ ਤੇ ਨਕਾਰ ਕੇ ਪਾਸੇ ਕੀਤਾ ਹੋਇਆ ਸੀ। ਅਸਲ ਦੇ ਵਿੱਚ ਸਾਨੂੰ ਜੇ ਕਿਸੇ ਨੇ ਧਰਮੀ ਬਣਾਇਆ ਤੇ ਉਹ ਗੁਰੂ ਨਾਨਕ ਨੇ ਬਣਾਇਆ। ਸ਼ੂਦਰ ਦਾ ਕੋਈ ਧਰਮ ਨਹੀਂ ਸੀਗਾ। ਅਸੀਂ ਸ਼ੂਦਰਾਂ ਤੋਂ ਬਣੇ ਆ ਤੇ ਸਾਨੂੰ ਕਹਿਣਾ ਨਹੀਂ ਚਾਹੀਦਾ ਵੀ ਅਸੀਂ ਹਿੰਦੂਆਂ ਚੋਂ ਨਿਕਲੇ, ਕਿਉਂਕਿ ਪੁਜਾਰੀ ਤੇ ਮੰਨ ਕੇ ਰਾਜੀ ਨਹੀਂ ਸੀ ਵੀ ਇਹ ਹਿੰਦੂ ਹੈ, ਉਹਨੂੰ ਤੇ ਪਰੇ ਪਰੇ ਕਰਦਾ ਸੀ। ਸ਼ੂਦਰ ਦਾ ਪਰਛਾਵਾਂ ਤੱਕ ਵੀ ਉੱਚੀ ਜਾਤ ਵਾਲਾ ਕਬੂਲ ਨਹੀਂ ਸੀ ਕਰਦਾ ਕਿ ਇਹਦਾ ਪਰਛਾਵਾਂ ਵੀ ਮੇਰੇ ਉੱਤੇ ਪੈ ਜਾਵੇ। ਰੋਟੀ ਖਾਣੀ ਤੇ ਬੜੀ ਦੂਰ ਦੀ ਗੱਲ ਹੈ, ਇਕੱਠੇ ਇੱਕ ਥਾਂ ਦੇ ਉੱਤੇ ਇਸ਼ਨਾਨ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਉਹ ਤੇ ਕਦੀ ਪਰਛਾਵਾਂ ਵੀ ਬਰਦਾਸ਼ਤ ਨਹੀਂ ਸੀ ਕਰਦਾ। ਅੱਜ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਸਿੱਖ ਹੁਣ ਕੌਮ।